ਅੱਜ ਦੀ ਜਿਹੜੀ ਵੀਡੀਓ ਹੈਗੀ ਉਹ ਪਸ਼ੂ ਪਾਲਕ ਵੀਰਾਂ ਲਈ ਹੈਗੀ ਹੈ। ਜਿਵੇਂ ਤੁਸੀਂ ਆ ਫਾਰਮ ਦੇ ਵਿੱਚ ਗਾਵਾਂ ਮੱਝਾਂ ਦੇਖ ਰਹੇ ਹੋਵੋਗੇ ਤੇ ਇੱਧਰ ਕੁਛ ਬੈੜਾਂ ਨੇਗੀਆਂ ਤੇ ਕੁਛ ਝੋਟੀਆਂ ਨੇਗੀਆਂ। ਖਾਸ ਕਰਕੇ ਆਪਣੇ ਮੇਨ ਡੇਅਰੀ ਫਾਰਮ ਜਿਹੜੀ ਅੱਜ ਦੀ ਪ੍ਰੋਬਲਮ ਹੈਗੀ ਹੈ, ਉਹ ਹੈਗੀ ਹੈ ਰਿਪੀਟ ਬਰੀਡਿੰਗ ਦੀ ਬਹੁਤ ਜ਼ਿਆਦਾ ਹੈਗੀ ਹੈ, ਜਾਂ ਕਹਿੰਦੇ ਨੇ ਆਪਣੀ ਝੋਟੀਆਂ ਗਰੋਥ ਨਹੀਂ ਕਰਦੀਆਂ ਹੈਗੀਆਂ। ਉਹਦੇ ਵਾਸਤੇ ਇੱਕ ਨਾ ਆਹ ਸਰਕਾਰੀ mineral mexiture ਆਉਂਦਾ ਹੈ Guru Angad Dev Veterinary Science and University ਦਾ, ਠੀਕ ਹੈ। ਇਹ ਬਹੁਤ ਵਧੀਆ ਚੀਜ਼ ਹੈ। ਜਿਹੜੇ ਤੁਹਾਡੇ ਕਟਰੂ ਬਛਰੂ ਨੇ ਉਹਨੂੰ 20 ਤੋਂ 30 ਗ੍ਰਾਮ, ਤੇ ਜਿਹੜੇ ਨਾਰਮਲ ਦੁੱਧ ਦੇਣ ਵਾਲੇ ਪਸ਼ੂ ਨੇ ਉਹਨੂੰ 100 ਗ੍ਰਾਮ, ਜਿਹੜੇ ਕੋਈ ਵੱਧ ਦੁੱਧ ਦੇਣ ਵਾਲੇ ਹੈਗੇ ਨੇਗੇ ਉਹਨਾਂ ਨੂੰ ਤੁਸੀਂ 200 ਗ੍ਰਾਮ ਦਿਨ ਦਾ ਪਾਓ। ਪਲੱਸ ਇਹਦੇ ਨਾਲ ਕਿਸੇ ਹੋਰ ਕੰਪਨੀ ਦਾ mineral mexiture ਲੈ ਕੇ ਮੰਨ ਲਓ ਇਹਦੇ ਵਿੱਚ ਤੁਸੀਂ ਐਡ ਕਰ ਸਕਦੇ ਹੈਗੇ ਹੋ। ਜਿਵੇਂ 50% ਇਹ ਲੈ ਲਓ ਤੇ 50% ਕਿਸੇ ਹੋਰ ਕੰਪਨੀ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ ਉਹ ਦਿਓ। ਤੇ ਇੱਕ ਚੀਜ਼ ਤੁਹਾਨੂੰ ਆਪਾਂ ਨਾਲ ਹੋਰ ਦਿਖਾ ਰਹੇ ਹੈਗੇ ਆ, ਪਸ਼ੂ ਚਾਟ ਕਹਿ ਦਿੰਦੇ ਆ, uromin lick, ਇਹਦੇ ਵਿੱਚ ਪ੍ਰੋਟੀਨ, ਊਰਜਾ ਤੇ ਧਾਤਾਂ ਦਾ ਸੋਰਸ ਹੈਗਾ। ਇਹ ਤੁਸੀਂ ਕਿਹੜਿਆਂ ਨੂੰ ਨਹੀਂ ਪਾਉਣਾ ਹੈਗਾ? ਇੱਕ ਤਾਂ 6 ਮਹੀਨਿਆਂ ਤੋਂ ਜਿਹੜੇ ਘੱਟ ਉਮਰ ਦੇ ਕਟਰੂ ਬਛਰੂ ਨੇ ਉਹਨਾਂ ਨੂੰ ਨਹੀਂ ਪਾਉਣਾ, ਠੀਕ ਹੈ ਜੀ। ਇੱਕ ਭੁੱਖੇ ਪੇਟ ਨਹੀਂ ਪਾਉਣਾ ਤੇ ਇੱਕ ਇਹਨੂੰ ਸੁੱਕਾ ਰੱਖਣਾ ਹੁੰਦਾ ਹੈਗਾ। ਇਹ ਬਹੁਤ ਵਧੀਆ ਤੇ ਸਸਤੀ ਚੀਜ਼ ਹੈ। ਇਹਨੂੰ ਪਸ਼ੂ ਝੋਟੀਆਂ ਬੈੜਾਂ ਜਿਵੇਂ ਹੁਣ ਇਹਨਾਂ ਨੂੰ ਤੁਸੀਂ ਪਾਓਗੇ ਤਾਂ ਇਹ ਬਹੁਤ ਜ਼ਿਆਦਾ ਵਧੀਆ ਗਰੋਥ ਕਰਦੇ ਆ। ਇਹਨਾਂ ਦਾ ਜਿਹੜਾ ਰੇਟ ਹੈਗਾ, ਜਿਵੇਂ ਆਹ ਚਾਰਟ ਦਾ ਜਿਹੜਾ ਰੇਟ ਹੈਗਾ 190 ਰੁਪਏ ਹੈਗਾ, ਸਰਕਾਰੀ ਹਸਪਤਾਲਾਂ 'ਚ ਵੀ ਆਉਂਦੀ ਹੈ। ਜਿਹੜਾ mineral mexiture ਹੈਗਾ ਇਹ 90 ਰੁਪਏ ਕਿਲੋ ਮਿਲ ਜਾਂਦਾ। ਸੋ ਜਿਹੜੇ ਪਸ਼ੂਆਂ ਦੇ ਆਪਾਂ ਨੂੰ ਲੱਗਦਾ ਹੈ ਵੀ ਰਿਪੀਟ ਬਰੀਡਿੰਗ ਦੇ ਚਾਂਸ ਬਾਹਲੇ ਨੇ ਜਾਂ ਬਾਰ-ਬਾਰ ਫਰਿਆਕ ਹੋ ਰਹੇ ਨੇ, ਉਹਨਾਂ ਨੂੰ ਇਹ ਧਾਤਾਂ ਦਾ ਚੂਰਾ ਪਾਓ ਤੇ ਤੁਹਾਨੂੰ 100% ਰਿਜ਼ਲਟ ਮਿਲਣਗੇ। ਸੋ ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ।